Welcome students. ਇਸ ਵੀਡੀਓ ਦੇ ਵਿੱਚ ਅਸੀਂ ਕੁਝ ਮਹੱਤਵਪੂਰਨ ਅਹੁਦੇ ਨੇ ਜਿਹੜੇ ਉਹ ਡਿਸਕਸ ਕਰਾਂਗੇ। ਕਰੰਟ ਅਫੇਅਰਸ ਦਾ ਹਿੱਸਾ ਨੇ ਇਹ ਸਾਰੀਆਂ ਚੀਜ਼ਾਂ ਨੇ ਜਿਹੜੀਆਂ, ਤੇ ਜਿਹੜੇ ਕਰੰਟ ਅਫੇਅਰਸ ਨੇ ਇਹ ਭਾਵੇਂ ਤੁਹਾਡੇ ਪੁਲਿਸ ਹੋਵੇ, Patwari ਹੋਵੇ, ਕਾਂਸਟੇਬਲ ਹੋਵੇ, ਕਲਰਕ ਦੀ ਪੋਸਟ ਹੋਵੇ ਜਾਂ ਫੂਡ ਸਪਲਾਈ ਇੰਸਪੈਕਟਰ, ਕੋਈ ਟੀਚਿੰਗ ਲਾਈਨ ਦੇ ਵਿੱਚ ਟੈਕਨੀਸ਼ੀਅਨ ਦੀ ਪੋਸਟ ਹੋਵੇ, ਕੋਈ ਵੀ ਪੋਸਟ ਹੋਵੇ, ਤਾਂ ਕਰੰਟ ਅਫੇਅਰਸ ਨੇ ਜਿਹੜੇ ਇੱਕ ਜ਼ਰੂਰੀ ਹਿੱਸਾ ਨੇ ਸਾਰੀਆਂ ਪੋਸਟਾਂ ਲਈ। ਤਾਂ ਇਹਨਾਂ ਦੀ ਨੌਲੇਜ ਜਿਹੜੀ ਤੁਹਾਨੂੰ ਬਹੁਤ ਜ਼ਰੂਰੀ ਆ ਕਿ ਜਿਹੜੇ ਸੰਵਿਧਾਨਕ ਮੁਖੀ ਨੇ ਉਹ ਕਿਹੜੇ ਕਿਹੜੇ ਨੇ ਸਾਡੇ ਦੇਸ਼ ਦੇ ਵਿੱਚ। ਰਾਸ਼ਟਰਪਤੀ ਹੈ ਜਿਹੜਾ, ਉਹਦਾ ਅਹੁਦਾ ਕਿਹਨੂੰ ਮਿਲਿਆ ਹੋਇਆ? ਦ੍ਰੌਪਦੀ ਮੁਰਮੂ ਨੂੰ। ਕਿੰਨਵੇਂ ਰਾਸ਼ਟਰਪਤੀ ਨੇ? 15ਵੇਂ ਰਾਸ਼ਟਰਪਤੀ ਨੇ। ਉਪ ਰਾਸ਼ਟਰਪਤੀ ਜਗਦੀਪ ਧਨਖਰ 14ਵੇਂ ਰਾਸ਼ਟਰਪਤੀ ਨੇ। ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ। ਮੁੱਖ ਚੋਣ ਕਮਿਸ਼ਨਰ, ਸਾਡੇ ਦੇਸ਼ ਦੇ ਮੁੱਖ ਚੋਣ ਕਮਿਸ਼ਨਰ ਕੌਣ ਨੇ? ਰਾਜੀਵ ਕੁਮਾਰ 25ਵੇਂ ਚੋਣ ਕਮਿਸ਼ਨਰ ਨੇ। ਚੋਣ ਕਮਿਸ਼ਨਰ ਅਨੂਪ ਚੰਦਰਾ ਪਾਂਡੇ ਤੇ ਅਰੁਣ ਗੋਇਲ। ਡਿਪਟੀ ਚੋਣ ਕਮਿਸ਼ਨਰ ਕਿਹੜੇ ਕਿਹੜੇ ਨੇ? ਅਜੇ ਭਾਦੂ, ਆਰ ਕੇ ਗੁਪਤਾ, ਉਮੇਸ਼ ਸਿਨਹਾ, ਚੰਦਰ ਭੂਸ਼ਣ ਕੁਮਾਰ, ਸੁਦੀਪ ਜੈਨ। ਕੰਟਰੋਲਰ ਤੇ ਆਡੀਟਰ ਜਨਰਲ, ਕੰਪਟਰੋਲਰ ਤੇ ਆਡੀਟਰ ਜਨਰਲ ਕਿਹੜੇ ਨੇ? ਗਿਰੀਸ਼ ਚੰਦਰ ਮੁਰਮੂ 14ਵੇਂ ਨੇ ਇਹ ਅਹੁਦੇ ਤੇ। Comptroller General of Accounts Bharti Das 27ਵੇਂ ਨੇ ਇਹ। ਤਾਂ ਇਹ ਸੀਗੇ ਮਹੱਤਵਪੂਰਨ ਸੰਵਿਧਾਨਕ ਮੁਖੀ, ਸੰਵਿਧਾਨ ਦੇ ਅਨੁਸਾਰ ਅਹੁਦੇ ਮਿਲੇ ਹੋਏ ਨੇ ਇਹਨਾਂ ਨੂੰ। ਅੱਗੇ ਗੱਲ ਕਰਦੇ ਹਾਂ ਅਸੀਂ ਮਹੱਤਵਪੂਰਨ ਸੰਸਦੀ ਮੁਖੀ। ਸੰਸਦ ਦੇ ਅਕੋਰਡਿੰਗ ਰਾਜ ਸਭਾ ਦੇ ਚੇਅਰਮੈਨ ਜਗਦੀਪ ਧਨਖਰ, ਰਾਜ ਸਭਾ ਦਾ ਡਿਪਟੀ ਚੇਅਰਮੈਨ ਹਰਵੰਸ਼ ਨਾਰਾਇਣ ਸਿੰਘ। ਤੁਹਾਨੂੰ MCQ ਦੇ ਰੂਪ ਦੇ ਵਿੱਚ ਕਰੰਟ ਅਫੇਅਰਸ ਆਉਣਗੇ ਪੇਪਰਾਂ ਦੇ ਵਿੱਚ, ਤਾਂ ਇਹਨਾਂ ਦੀ ਨੌਲੇਜ ਤੁਹਾਨੂੰ ਬਹੁਤ ਜ਼ਰੂਰੀ ਆ। ਰਾਜ ਸਭਾ ਦਾ ਸਕੱਤਰ ਜਨਰਲ ਪ੍ਰਮੋਦ ਚੰਦਰਾ ਮੋਦੀ। ਰਾਜ ਸਭਾ ਦੇ ਵਿਰੋਧੀ ਧਿਰ ਦਾ ਨੇਤਾ ਮਲਿਕਾ ਅਰਜਨ ਖੜਗੇ।
ਰਾਜ ਸਭਾ ਦੀ ਸੱਤਾਧਾਰੀ ਪਾਰਟੀ ਦੇ ਨੇਤਾ ਪਿਊਸ਼ ਗੋਇਲ, ਲੋਕ ਸਭਾ ਸਪੀਕਰ ਓਮ ਬਿਰਲਾ, ਲੋਕ ਸਭਾ ਦੇ ਵਿਰੋਧੀ ਧਿਰ ਦਾ ਨੇਤਾ ਅਧੀਰ ਰੰਜਨ ਚੌਧਰੀ, ਲੋਕ ਸਭਾ ਦਾ ਸਕੱਤਰ ਜਨਰਲ ਉਤਪਲ ਕੁਮਾਰ ਸਿੰਘ। ਤਾਂ ਇਹ ਸੀਗੀ ਸਾਡੀ ਵੀਡੀਓ ਜਿਹਦੇ ਵਿੱਚ ਅਸੀਂ ਡਿਸਕਸ ਕੀਤੇ ਨੇ ਜਿਹੜੇ ਸੰਵਿਧਾਨਕ ਮੁਖੀ ਨੇ ਤੇ ਸੰਸਦੀ ਮੁਖੀ ਨੇ। ਆਉਣ ਵਾਲੀਆਂ ਵੀਡੀਓ ਲਈ ਚੈਨਲ ਨੂੰ ਸਬਸਕ੍ਰਾਈਬ ਕਰੋ। ਲਗਭਗ ਸਾਰੇ ਤਰ੍ਹਾਂ ਦਾ ਮਟੀਰੀਅਲ ਆ ਜਿਹੜਾ ਤੁਹਾਨੂੰ ਇਸ ਚੈਨਲ ਤੇ ਮਿਲੂਗਾ, ਚਾਹੇ ਤੁਸੀਂ ਕੋਈ ਵੀ ਕੋਰਸ ਕਰ ਰਹੇ ਹੋ ਜਾਂ ਕੋਈ ਕੰਪੀਟੀਸ਼ਨ ਟੈਸਟ ਦੇ ਰਹੇ ਹੋ, ਬੀਐਡ ਕਰ ਰਹੇ ਹੋ, ਕੁਛ ਵੀ ਕਰ ਰਹੇ ਹੋ, ਤਾਂ ਤੁਸੀਂ ਇਸ ਚੈਨਲ ਦੇ ਉੱਤੋਂ ਵੱਧ ਤੋਂ ਵੱਧ ਲਾਭ ਉਠਾ ਸਕਦੇ ਹੋ। ਓਕੇ, thanks, ਮਿਲਦੇ ਹਾਂ ਨੈਕਸਟ ਵੀਡੀਓ ਦੇ ਵਿੱਚ।